ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਿੰਡ ਪਾਰੋਵਾਲ, ਨੇੜੇ ਫਤਿਹਗੜ੍ਹ ਆ ਕਿ ਆ ਬਣਦਾ ਫਤਿਹਗੜ੍ਹ ਕਿ ਆ ਕਿਹੜਾ ਅੱਡਾ ਇੱਥੇ?
ਫਤਿਹਗੜ੍ਹ। ਫਤਿਹਗੜ੍ਹ ਚੂੜੀਆਂ।
ਫਤਿਹਗੜ੍ਹ ਚੂੜੀਆਂ ਨਾ ਲਾਗੇ ਪੈਂਦਾ ਆਪਣੇ, ਜ਼ਿਲ੍ਹਾ ਗੁਰਦਾਸਪੁਰ ਆਪਣਾ। ਤੇ ਜਿਹੜੀ ਕੈਮਰੇ 'ਚ ਗਾਂ ਦੇਖਣ ਡੇ ਆ, ਇਹ ਗਾਂ ਵੀ ਰਿਪੀਟਰ ਹੀ ਕੋਈ ਡੇਢ ਕੁ ਸਾਲ ਤੋਂ, ਤੇ ਚਲੋ ਕਾਫੀ ਵਾਰੀ ਲੱਗੇ ਸੀ ਸਿਮਨ ਸੁਮਨ ਇਹਨੂੰ ਵੀ, ਤੇ ਅੱਜ ਚੈੱਕ ਕੀਤੀ ਆ ਹੁਣ ਦੋ ਮਹੀਨਾ ਤੋਂ ਉੱਪਰ ਆ ਟਾਈਮ ਇਹਦਾ, ਤੇ ਕਿਰਪਾ ਹੋਈ ਹੈ ਸੱਚੇ ਪਾਤਸ਼ਾਹ ਦੀ, ਮਿਹਰ ਹੋਈ ਆ। ਤੇ ਬਾਕੀ ਜਿਹੜੇ ਸਪੋਰਟਰ ਆਪਣੇ ਫਾਰਮਰ ਭਰਾ ਨਾਲ ਖੜ੍ਹਦੇ ਵੀ ਨੇ, ਜੇ ਆਪਾਂ ਕਰਦੇ ਹਾਂ ਤੇ ਨਾਲ ਉਹ ਇੱਕ ਟੋਕੇ ਖੜ੍ਹਦੇ ਵੀ ਨੇ ਤੇ ਗੱਲਬਾਤ ਕਰਦੇ ਨੇ। ਬਾਕੀ ਆਪਣਾ ਭਰਾ ਵੀ ਤੁਹਾਨੂੰ ਦੱਸੂਗਾ ਸਾਰੀ ਗੱਲਬਾਤ, ਜੋ ਵੀ ਹਿਸਟਰੀ ਇਹਦੀ, ਤੇ ਸੁਣਿਓ ਗੱਲਬਾਤ ਇੱਕ ਵਾਰੀ ਜ਼ਰੂਰ। ਤੇ ਉਹ ਮੈਂ ਇੱਕ ਵਾਰੀ ਗੱਲ ਬੋਲੀ ਨਾ ਕਿ ਦੁਨੀਆ ਚੱਲਣ ਨਹੀਂ ਦਿੰਦੀ ਤੇ ਸਾਨੂੰ ਰੁਕਣਾ ਨਹੀਂ ਆਉਂਦਾ। ਭਾਵੇਂ ਚੱਲਣ ਚੱਲਣ ਸਾਨੂੰ ਨਾ ਵੀ ਦਵੇ, ਪਰ ਰੁਕਣਾ ਨਹੀਂ ਆਪਾਂ ਹੈਗਾ, ਇਹ ਕੰਮ ਤੁਰਿਆ ਰਹਿਣਾ। ਪਿੱਛੇ ਲਿਸਟ 'ਚ ਵੀਡੀਓ ਆਈਆਂ ਨੇ, ਅੱਜ ਤਿਆਰ ਹੋਣ ਦੀ ਗਾਂਹ ਵੀ ਹੁੰਦੀਆਂ ਰਹਿਣੀਆਂ ਨੇ।
ਹੁੰਦੀਆਂ ਰਹਿਣੀਆਂ।
ਤੇ ਪਰ ਇਹ ਆ ਕਿ ਸਪੋਰਟ ਕਰਨੀ ਚਾਹੀਦੀ ਜੇ ਆਪਣਾ ਚੰਗਾ ਹੋਇਆ ਹਨਾ। ਬਾਕੀ ਵੀਰ ਭਰਾ ਵੀ ਆਪਣਾ ਦੱਸੂ ਜ਼ਰੂਰ ਗੱਲਬਾਤ ਜੋ ਵੀ ਆ, ਤੇ ਕਰਦੇ ਆ ਭਰਾ ਦੇ ਨਾਲ ਵੀ ਗੱਲਬਾਤ ਆਪਾਂ ਮਾੜੀ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਹਿਸਟਰੀ ਇੱਕ ਵਾਰੀ ਆਪਣਾ ਮਾੜਾ ਜਿਹਾ ਨਾਮ ਤੇ ਪਿੰਡ ਪਹਿਲਾਂ।
ਮੇਰਾ ਨਾਮ ਗੁਰਪ੍ਰਤਾਪ ਸਿੰਘ, ਪਿੰਡ ਪਾਰੋਵਾਲ, ਨੇੜੇ ਫਤਿਹਗੜ੍ਹ ਚੂੜੀਆਂ।
ਹੂੰ ਹੂੰ ਫਤਿਹਗੜ੍ਹ ਚੂੜੀਆਂ ਦੇ ਹਿਸਟਰੀ ਦੱਸਿਓ ਗਾਂ ਦੀ ਮਾੜੀ।
ਇਹ ਗਾਂ ਅਸੀਂ ਲਿਆਂਦੀ ਨੂੰ ਡੇਢ ਸਾਲ ਹੋ ਗਿਆ ਸੀਗਾ ਅਤੇ ਘੱਟ ਤੋਂ ਘੱਟ ਦਸ ਤੋਂ ਬਾਰਾਂ ਵਾਰ ਟੀਕਾ ਲਵਾਤਾ ਇਹਨੂੰ, ਪਰ ਕਿਸੇ ਕੋਲ ਨਹੀਂ ਖਲੋਤੀ।
ਹੂੰ ਹੂੰ ਸਾਰੀ ਗੱਲ ਦੱਸ ਦਿਓ।
ਮੁੜ ਕੇ ਸਾਨੂੰ ਢਿੱਲੋਂ ਸਾਹਿਬ ਦਾ ਨੰਬਰ ਮਿਲਿਆ ਅਤੇ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਅਤੇ ਉਹ ਆਏ ਅਤੇ ਇਹਨਾਂ ਟੀਕਾ ਪਹਿਲੇ ਦਿਨ ਦਵਾਈ ਭਰ ਕੇ ਗਏ, ਮੁੜ ਕੇ ਜਦੋਂ ਫੇਰ ਹੀਟ 'ਤੇ ਆਈ ਤਾਂ ਮੁੜ ਕੇ ਟੀਕਾ ਲਾ ਕੇ ਗਏ।
ਹੂੰ ਹੂੰ ਦਵਾਈ ਇੱਕ ਦਿਨ ਹੀ ਕੀਤੀ ਨਾ ਆਪਾਂ, ਤੇ ਇੱਕੋ ਵਾਰੀ ਆਪਾਂ ਟੀਕੇ ਲਾਏ ਨੇ ਹਨਾ।
ਬਸ ਇੱਕ ਦਿਨ ਹੀ ਗਏ ਅਤੇ ਹਾਂਜੀ।
ਤੇ ਵੀ ਰਿਪੀਟ ਕਿੰਨੇ ਦਿਨਾਂ ਬਾਅਦ ਮਾਰਦੀ, ਬੋਲਦੀ ਕਿੰਨੇ ਦਿਨਾਂ ਬਾਅਦ?
ਰਿਪੀਟ ਪੰਦਰਾਂ ਦਿਨਾਂ ਬਾਅਦ ਮਾਰ ਦਿੰਦੀ ਹੈ।
ਪੰਦਰਾਂ ਦਿਨਾਂ ਬਾਅਦ।
ਹਾਂਜੀ।
ਤੇ ਹੁਣ ਪੱਕੀ ਫਿਰ ਬੋਲਤੀ ਬੰਦ।
ਅਤੇ ਹੁਣ ਪੱਕੀ ਬੋਲਤੀ ਬੰਦ ਹੋ ਗਈ ਇਹਦੀ।
ਤੇ ਜੇ ਆਪਾਂ ਸੋਚੀਏ, ਇੱਕ ਗੱਲ ਸੋਚਣੀ ਆ ਕਿ ਇੰਨੇ ਸਮੇਂ ਤੋਂ ਖਰਾਬ ਚੱਲਦੀ ਆਉਣ ਡਈ ਤੇ ਹੁਣ ਕਿੱਦਾਂ ਬਣ ਗਈ ਹੈ?
ਹਾਂਜੀ। ਇਹ ਹੁਣ ਤੁਹਾਡੀ ਕਿਰਪਾ ਨਾਲ ਬਣ ਗਈ ਹੈ ਜੀ।
ਇਹ ਸੋਚੀਏ ਗੱਲ ਤੇ ਜੇ ਮਤਲਬ ਸੱਚ ਸੋਚਣ ਵਾਲੀ ਗੱਲ ਹੈ ਨਾ।
ਆਹੋ ਵੀ ਪਤਾ ਨਹੀਂ ਹੁਣ ਵੀ ਇਹ ਬੜੀ ਇਹ ਢਿੱਲੋਂ ਸਾਹਿਬ ਨੇ ਬਣਾਤੀ ਹੈ ਜੀ, ਨਹੀਂ ਤਾਂ ਬੜਾ ਔਖਾ ਕੰਮ ਸੀ ਇਹ ਤੇ।
ਹਾਂ, ਔਖਾ ਹੀ ਹੈ ਨਾ, ਕਿਉਂਕਿ ਜੇ ਇੱਦਾਂ ਲੱਗੇ ਰਹਿੰਦੇ ਸਮਾਂ ਬੜਾ ਖਰਾਬ ਹੁੰਦਾ।
ਬਹੁਤ ਜ਼ਿਆਦਾ। ਹੂੰ ਡੇਢ ਸਾਲ ਹੋ ਗਿਆ ਘੱਟੋ ਘੱਟ।
ਕਿੰਨੇ ਪੈਸੇ ਖਰਾਬ ਹੋ ਗਏ ਪਹਿਲਾਂ ਹਨਾ, ਜੇ ਸੋਚੀਏ ਤੇ।
ਆਹੋ, ਦਸਾਂ ਤੀਹਾਂ ਦਾ ਹਿਸਾਬ ਲਾ ਲਓ ਤਾਂ ਤਿੰਨ ਚਾਰ ਹਜ਼ਾਰ ਰੁਪਏ ਤਾਂ ਵੈਸੇ ਖਰਾਬ ਹੋ ਗਿਆ ਅਤੇ ਟਾਈਮ ਵੀ ਖਰਾਬ ਹੋ ਗਿਆ ਡੇਢ ਸਾਲ ਦੇ ਵਿੱਚ ਨੇ, ਹੁਣ ਦੂਜੀ ਵਾਰ ਸੂ ਪੈਣਾ ਸੀਗਾ।
ਹਾਂ, ਤੇ ਆਪਾਂ ਦੋਵਾਂ ਗੇੜਿਆਂ 'ਚ ਹੀ ਸੈੱਟ ਕਰਤੀ ਆ। ਦੂਜੀ ਵਾਰੀ ਸੂਪਣਾ ਹੈ।
ਹੂੰ ਬੜਾ ਘਾਟਾ ਪਿਆ ਇਹਨਾਂ ਦਾ।
ਤੇ ਕਿਵੇਂ ਤਜਰਬਾ, ਐਕਸਪੀਰੀਅੰਸ ਕਿਵੇਂ ਲੱਗਦਾ ਵੀਰ ਦਾ ਆਪਣੇ ਦਾ?
ਐਕਸਪੀਰੀਅੰਸ ਵੀ ਇਹਦਾ ਇਹ ਆ ਵੀ ਬੱਲੇ ਬੱਲੇ ਕਰਾ ਦਿੰਦਾ ਵੀ ਜਿੱਥੇ ਆਉਂਦਾ।
ਅੱਗੇ ਆਪਾਂ ਵੀਡੀਓ ਵੇਖਦੇ ਸੀ, ਜਾਂ ਚਾਚੇ ਨੇ ਦੱਸਿਆ ਆਪਣੀ ਗਾਂ ਨਿਕਲੀ ਚਾਚੇ ਦੀ, ਉਹਨਾਂ ਦੱਸਿਆ ਆਪਣੇ ਵੱਲੋਂ ਹਨਾ।
ਚਾਚੇ ਨੇ, ਹਾਂਜੀ ਹਾਂਜੀ। ਹੂੰ।
ਤੇ ਅੱਜ ਅੱਗੇ ਵੀਡੀਓ ਵੇਖਦੇ, ਅੱਜ ਰੀਅਲ ਆਪਣਾ ਕੰਮ ਹੋਇਆ ਤੇ ਕਿਵੇਂ ਲੱਗਣ ਡਿਆ?
ਅੱਜ ਆ ਬਹੁਤ ਵਧੀਆ ਤੇ।
ਸੱਚੀ ਹੈ ਨਾ? ਕਈ ਵੀਰ ਭਰਾ ਜਿਸ ਤਰ੍ਹਾਂ ਵੀਡੀਓ ਵੇਖਦੇ ਨੇ, ਕਈ ਹੁੰਦੇ ਨੇ ਚਲੋ ਜ਼ਿਆਦਾ ਸਪੋਰਟਰ ਨੇ, ਪਿਆਰ ਕਰਦੇ ਨੇ ਵੀਡੀਓ ਲਾਈਕ ਕਰਦੇ ਨੇ, ਕਮੈਂਟ ਵਧੀਆ ਵਧੀਆ ਕਰਦੇ ਨੇ।
ਹਾਂਜੀ ਹਾਂਜੀ। ਹਾਂਜੀ। ਹੂੰ।
ਪਰ ਇਹ ਆ ਕਿ ਕਈ ਕੁਝ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਕਿ ਨਹੀਂ, ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ, ਕੁਝ ਵੀ ਨਹੀਂ ਆ। ਹੁਣ ਆਪਾਂ ਇਹਨੂੰ ਕੁਝ ਨਾ ਗੈਨਰ ਨਾੜ ਚਲਾਇਆ, ਨਾ ਕੁਝ ਕੀਤਾ, ਸਿਰਫ ਦਵਾਈ ਦੇ ਟੀਕੇ ਕੀਤੇ ਨੇ, ਹਨਾ?
ਹਾਂ। ਬਸ।
ਤੇ ਇਹ ਜ਼ਰੂਰ ਦੱਸਿਓ ਕਿ ਰਿਐਲਿਟੀ ਹੈ ਕੰਮ ਦੀ, ਹਨਾ?
ਨਹੀਂ ਨਹੀਂ, ਮੈਂ ਨਾ ਨੰਬਰ ਆਪਣਾ ਦੇ ਦਿੰਦੇ ਹਾਂ, ਕੋਈ ਫੋਨ ਕਰਕੇ ਪੁੱਛ ਲੇ ਭਾਵੇਂ ਉਹਨੂੰ।
ਤੇ ਜ਼ਰੂਰ ਬਾਕੀ ਜਿਹਨੂੰ ਕਿਸੇ ਨੂੰ ਸ਼ੱਕ ਵੀ ਹੋਊਗਾ ਨਾ, ਵੇਖੋ ਨੰਬਰ ਨੰਬਰ ਮੈਂ ਦਿੰਦਾ ਨਹੀਂ ਹੁੰਦਾ ਨਾ ਆਪਣਾ ਤੇ ਨਾ ਮੈਂ ਕੇ ਫਾਰਮਰ ਭਰਾ ਦਾ।
ਹਾਂਜੀ।
ਬਾਕੀ ਜਿਹਨੂੰ ਵੀ ਸ਼ੰਕਾ ਹੋਊਗੀ, ਕਿ ਸ਼ੱਕ ਹੋਊਗਾ ਢਿੱਲੋਂ ਦੇ ਪ੍ਰਤੀ, ਤੇ ਵੀਰ ਦਾ ਆਪਾਂ ਤੁਸੀਂ ਲੈ ਲਿਓ, ਇਹਦੇ ਕੋਲ ਆਪਣਾ ਸ਼ੱਕ ਕੱਢ ਲਿਓ ਜਿਹਨੂੰ ਵਹਿਮ ਹੋਊਗਾ, ਹਨਾ?
ਤੇ ਦੋਹਰੇ ਆਪਾਂ ਦੋਹਰੇ ਆਪਾਂ ਨੰਬਰ ਦੇ ਦਾਂਗੇ। ਨੰਬਰ ਦੇਵਾਂਗੇ।
ਜਿਹਨੂੰ ਜਿਹਨੂੰ ਲੱਗਦਾ ਕਿ ਇਦਾਂ ਹੀ ਆ, ਉਦਾਂ ਵੀ ਆ, ਹਨਾ?
ਹਾਂਜੀ ਹਾਂਜੀ। ਹਾਂ, ਵਹਿਮ ਕੱਢ ਦਾਂਗੇ, ਕੋਈ ਗੱਲ ਨਹੀਂ।
ਤੇ ਵਹਿਮ ਦਾ ਇਲਾਜ ਹੈਗਾ ਵਾ ਸਾਡੇ ਕੋਲ।
ਕੱਢ ਦਾਂਗੇ ਕਿ।
ਤੇ ਵਹਿਮ ਤੇ ਬਾਕੀ ਕਿਵੇਂ ਕੰਮ ਕਾਰ ਵੀਰ ਦਾ ਲੱਗਾ ਸੀ?
ਵਧੀਆ ਵਧੀਆ, ਬਹੁਤ ਵਧੀਆ।
ਓਕੇ ਲੱਗਾ।
ਹਾਂਜੀ।
ਚਾਚਾ ਵੀ ਆ
ਢਿੱਲੋਂ ਸਤਿ ਸ਼੍ਰੀ ਅਕਾਲ।
ਤੇ ਚਾਚਾ ਵੀ ਆ ਗਿਆ ਸਾਡਾ।
ਗਿਆ, ਚਾਚਾ ਵੀ ਆ ਗਿਆ ਮੌਕੇ ਤੇ।
ਇਹ ਲੰਬੜਦਾਰ ਆਇਆ ਸੀ ਤੇ ਮਾਰ ਮਾਰਨੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਅੱਜ ਫਿਰ ਤੁਸੀਂ ਹੁਣ ਬੜੇ ਮਾਣ ਨਾਲ ਦੱਸਿਆ ਸੀ ਤੇ ਅੱਜ ਵੇਖ ਲਓ ਤੁਹਾਡੀ ਪਿੱਠ ਨਹੀਂ ਲੱਗਣ ਦਿੱਤੀ ਆਪਾਂ, ਗਾਈ ਗੱਭਣ ਕਰਤੀ
ਠੀਕ ਹੈ ਜੀ, ਵਧਾਈਆਂ ਤੁਹਾਡੇ ਵੱਲ ਬਣ ਗਈਆਂ ਫਿਰ ਕੇ, ਤੁਹਾਡੀਆਂ ਵਧਾ- ਤੁਹਾਨੂੰ ਵਧਾਈਆਂ, ਸਾਡਾ ਮਾਣ ਵਧਿਆ।
ਹੈ। ਵਧਾਈਆਂ। ਮੈਂ ਡਿਆ ਭਰਾ ਨਾਲ ਗੱਲ ਕਰਨ, ਮੈਂ ਕਿਹਾ ਚਾਚੇ ਨੂੰ ਵਧਾਈ ਦਿਓ ਜਿਹਨੇ ਦੱਸਿਆ ਸਾਡੇ ਵੱਲੋਂ।
ਹਾਂ, ਠੀਕ ਠੀਕ ਹੈ। ਹਾਂ,
ਤੇ ਫਿਰ ਕਿਵੇਂ ਲੱਗਾ?
ਮੈਂ ਨਾ ਬਹੁਤਾ ਹੀ ਵਧੀਆ ਹੈ, ਕੋਈ ਗੱਲ ਹੀ ਨਹੀਂ ਕਰਨੀ।
ਨਿਕਲੀ ਅੱਜ ਪਿੱਠ ਨਹੀਂ ਲੱਗਣ ਦਿੱਤੀ ਤੁਹਾਡੀ ਵੱਲ।
ਹਾਂ, ਕੋਈ ਗੱਲ ਹੀ ਨਹੀਂ ਤੇ।
ਤੇ ਆਹ ਹੁੰਦੀ ਆ ਗੱਲਬਾਤ, ਨਹੀਂ ਤੇ ਦੱਸਾਂ ਗੱਲ ਕੀ, ਇੰਨਾ ਟਾਈਮ ਹੋ ਗਿਆ ਤੇ ਕੰਮ ਇਦਾਂ ਹੀ ਚੱਲਦਾ ਰਹਿਣਾ ਜੇ ਨਾ ਉਹਨੂੰ ਹੱਥ ਤੇ ਪਾਉਂਦੇ।
ਹਾਂ, ਚੱਲਦਾ ਰਹਿਣਾ। ਹਾਂ, ਇਦਾਂ ਇਦਾਂ ਹੀ।
ਡੇਢ ਸਾਲ ਤੇ ਹੋ ਗਿਆ ਤੇ।
ਤੇ ਤੇ ਆਪਣੀ ਵੀ ਨਿਕਲੀ ਸੀ
ਹੂੰ। ਆਪਣੀ ਨਿਕਲੀ ਸੀਗੇ, ਮੱਝ ਨਿਕਲੀ ਅੱਠਾਂ ਇਹ ਸ- ਸੱਤਾਂ ਮਹੀਨਿਆਂ ਦੀ, ਸੱਤਾਂ ਮਹੀਨਾ ਲੱਗ ਗਿਆ।
ਤੇ ਫੇਰ ਹੀ ਦੱਸਿਆ ਉਹਨਾਂ ਨੂੰ। ਤੇ ਠੀਕ ਠੀਕ, ਚਲੋ ਉਹਨੂੰ ਸੱਤਵਾਂ ਜਾਣ ਡਿਆ, ਇਹਦਾ ਵੀ ਹੁਣ ਗਾਂਹ ਹੌਲੀ ਹੌਲੀ। ਤੇ ਦੁੱਧ ਦਿੰਦੀ ਹੋਣੀ ਥੋੜਾ ਬਹੁਤਾ ਜੇ ਨਾ।
ਦੁੱਧ ਦਿੰਦੀ ਜੇ ਸੱਤ ਅੱਠ ਕਿਲੋ।
ਤੇ ਬਾਕੀ
ਦੁੱਧ ਇਹਨੂੰ ਫੀਡ ਪਾਈ ਆ, ਦੁੱਧ ਦੇਈ ਜਾਂਦੇ ਹੁੰਦੇ ਆ। ਇਹ ਜਿਹੜੀਆਂ ਗਾਈਆਂ ਵਾ ਨੀ, ਇਹ ਮਤਲਬ ਐਂਡ ਤੱਕ ਦੁੱਧ ਦਿੰਦੀਆਂ।
ਹੂੰ ਤੇ ਕਿਵੇਂ ਹੁਣ ਦੱਸੋ, ਫੇਰ ਦੂਜੀ ਵਾਰੀ ਤੁਹਾਡੇ ਘਰ 'ਚ ਕੰਮ ਹੋ ਗਿਆ,
ਮੈਂ ਨਾ ਅਸੀਂ ਕੁਛ ਬਿਆਨ ਹੀ ਨਹੀਂ ਕਰ ਸਕਦੇ ਜਿੰਨਾ ਵਧੀਆ ਆ। ਸਾਡੇ ਕੋਈ ਇੰਨੇ ਬਿਆਨ ਨਹੀਂ ਹੈਗੇ ਜਿੰਨੇ ਅਸੀਂ ਬਿਆਨ ਕਰ ਸਕਦੇ ਹਾਂ।
ਸੱਚੀ ਗੱਲ ਹੈ।
ਸੱਚੀ ਗੱਲ, ਬਿਲਕੁਲ ਸੱਚੀ ਗੱਲ।
ਤਾਰੀਫਾਂ ਘੱਟ ਆ ਤੁਹਾਡੀਆਂ ਤੇ।
ਹੈਂ,
ਸਪੋਰਟ ਕਰਦੇ ਨੇ, ਵੇਖ ਲਓ ਜਰਾ
ਹਾਂ,
ਹਾਂ, ਸਪੋਰਟ ਪੂਰੀ।
ਜੋ ਵੀ ਆ ਜਿੱਦਾਂ ਵੀ ਆ, ਕਿਉਂਕਿ
ਜਿੰਨੀ ਤਾਰੀਫ ਕਰੋ ਉਨੀ ਘੱਟ ਆ ਤੇ।
ਉਹ ਨਹੀਂ, ਉਹ ਉਹ- ਉਹ ਨਹੀਂ ਥੋੜੀ।
ਵੇਖੋ ਕਈ ਬੰਦੇ ਨੇ ਜਿਹੜੇ ਸਾਡੇ ਸਪੋਰਟ 'ਚ ਹੱਕ 'ਚ ਆ ਜਾਂਦੇ ਨੇ, ਸਿਰ ਮੱਥੇ ਆ, ਪਰ ਕਈ ਭੱਜ ਵੀ ਜਾਂਦੇ ਨੇ ਕੰਮ ਕਢਾ ਕੇ।
ਹੂੰ ਹੂੰ। ਆ ਨਹੀਂ, ਅਸੀਂ ਭੱਜਦੇ ਨਹੀਂ, ਅਸੀਂ ਨਹੀਂ ਭੱਜਦੇ।
ਮਤਲਬ ਜਿਸ ਤਰ੍ਹਾਂ ਉਹਨਾਂ ਦੀ ਨਿਕਲ ਵੀ ਆਈ ਆ, ਆਪਾਂ ਨੂੰ ਪਤਾ ਲੱਗ ਗਿਆ ਨਿਕਲ ਆਈ ਆ, ਪਰ ਜਦੋਂ ਟਾਈਮ ਹੁੰਦਾ ਨਾ ਉਦੋਂ ਦੱਸਦੇ ਹੀ ਨਹੀਂ।
ਹਾਂ,
ਹੂੰ ਹੂੰ।
ਕਿ ਕਿਹਦੀ?
ਮਤਲਬ ਕਈ ਲੋਕ ਨੇ, ਮਤਲਬ ਜਦੋਂ ਚੈੱਕ ਉਹਨਾਂ ਨੂੰ ਪਤਾ ਮੇਰੇ ਕੋਲ ਨਹੀਂ ਕਰਾਉਣੀ, ਫਿਰ ਕਿਸੇ ਕੋਲ ਕਰਾ ਕੇ ਮੈਨੂੰ ਦੱਸਣਾ ਹੀ ਨਹੀਂ।
ਆਹੋ, ਕਈ ਲੋਕ ਦੱਸਦੇ ਨਹੀਂ ਆ। ਬਿਲਕੁਲ, ਹਾਂ,
ਦੱਸਣਾ।
ਪਰ ਮੈਨੂੰ ਤਾਂ ਗੁਆਂਢ ਤੋਂ ਪਤਾ ਲੱਗ ਜਾਂਦਾ, ਮੈਨੂੰ ਤਾਂ ਲਾਗੋਂ ਪਤਾ ਲੱਗ ਜਾਂਦਾ।
ਦੱਸਣਾ ਨਹੀਂ ਆ। ਲੱਗਦਾ ਲੱਗ ਲੱਗ ਪਤਾ ਲੱਗਦਾ, ਕਰਨਾ ਨਹੀਂ ਚਾਹੀਦਾ।
ਪਰ ਇੱਦਾਂ ਕਰਨਾ ਨਹੀਂ ਚਾਹੀਦਾ ਯਾਰ, ਜੇ ਉਹ ਸਾਡਾ ਚੰਗਾ ਕਰਦਾ ਤਾਂ ਨਾਲ ਖੜਨਾ ਵੀ ਚਾਹੀਦਾ, ਚਾਹੀਦਾ ਨਾ ਖੜਨਾ।
ਨਹੀਂ, ਇਹ ਕੋਈ ਗੱਲ ਥੋੜੀ ਆ। ਹਾਂ, ਕਰਨਾ ਚਾਹੀਦਾ। ਹਾਂ, ਬਿਲਕੁਲ ਬਿਲਕੁਲ।
ਬਾਕੀ ਖੁਸ਼ੀ ਹੋਈ ਹੈ ਵੀ ਭਰਾ ਨੂੰ ਤੇ ਹੋਈ ਹੈ ਪੂਰੀ ਪੂਰੀ।
ਖੁਸ਼ੀ ਮੈਂ ਨਾ ਬਹੁਤ ਜ਼ਿਆਦਾ ਵਧੀਆ ਖੁਸ਼ੀ ਹੋਈ ਹੈ, ਇੰਨੀ ਜ਼ਿਆਦਾ ਖੁਸ਼ੀ ਆ ਵੀ ਮੈਂ ਦੱਸ ਨਹੀਂ ਸਕਦਾ ਵੀ ਕਿੰਨੀ ਖੁਸ਼ੀ ਹੋਈ।
ਬਹੁਤ ਜ਼ਿਆਦਾ।
ਅੱਗੇ ਵੀਡੀਓ 'ਚ ਵੇਂਦਾ ਹੀ, ਅੱਜ ਫਿਰ ਦੂਜੀ ਵਾਰੀ ਕੰਮ ਕਰਤਾ ਆਪਾਂ।
ਹਾਂ,
ਹੂੰ ਹੂੰ।
ਤੇ ਬਾਕੀ ਸਪੋਰਟ ਕਰਦੇ ਰਹੋ ਤੁਸੀਂ ਵੀ, ਠੀਕ ਨਹੀਂ?
ਹੋਰ ਜ਼ਰੂਰ ਭਰਾ। ਹਾਂ
ਕਿਉਂਕਿ ਇਦਾਂ ਦੇ ਕੰਮ ਅਜੇ ਪਤਾ ਨਹੀਂ ਕਿੰਨੇ, ਇੱਕ ਸਪੈਸ਼ਲ ਲਿਸਟ ਬਣਾ ਦੇਣੀ ਆ, ਇੱਕ ਲਿਸਟ ਏਡੀ ਕੁ ਤਗੜੀ ਬਣਾਉਣੀ ਆ, ਮਤਲਬ ਬਣਦੀ ਆਉਂਦੀ ਆ ਵੀ ਲਿਸਟ 'ਚ ਹੀ ਸ਼ਾਮਲ ਹੋਣੀ ਆ।
ਹਾਂ ਹਾਂ। ਆ ਲਿਸਟ
ਪਹਿਲਾਂ ਵੀ ਬਣ ਗਈ ਆ, ਇਹ ਵੀ ਲਿਸਟ 'ਚ ਗਾਂਹ ਜਿਹੜੀ ਅਜੇ ਲਿਸਟ ਬਣਨੀ ਆ। ਮਤਲਬ ਐਡੀ ਉਹਨੇ ਇੰਨਾ ਮਤਲਬ ਉਹਨੇ ਚਲੋ ਸਾਨੂੰ ਬਖਸ਼ਿਆ ਜੋ ਵੀ ਆ, ਜਿੱਦਾਂ ਵੀ ਆ, ਆਪਾਂ ਤੇ ਖੁਦ ਹੈਰਾਨ ਹੋਏ।
ਯਾਰ ਉੱਦਾਂ ਇਹ ਜੇ ਜੇ ਨਾ ਬਣਾਉਂਦੇ, ਟੀਕਾ ਨਾ ਲੱਗਦਾ ਤੇ ਇਹ ਨਾ ਹੁੰਦੀ ਤੇ ਇਹ ਛੱਡਣ ਵਾਲਾ ਕੰਮ ਹੋ ਜਾਣਾ ਸੀ, ਛੱਡਣੀ
ਛੱਡਣ ਛੱਡਣ ਵਾਲਾ ਕੰਮ ਤੇ
ਛੱਡਣ ਵਾਲਾ।
ਪੈਣੀ ਸੀ।
ਹੂੰ।
ਤੇ ਬਾਕੀ ਗੱਲਾਂ ਬਾਅਦ ਚ ਹੁੰਦੀਆਂ, ਇੱਕ ਜਾਨ ਵੀ ਬਚ ਜਾਂਦੀ ਹੈ ਜਾਨਵਰ ਦੀ, ਕਿ ਨਾ?
ਸਿੱਧੀ ਜੀ ਗੱਲ ਹੈ, ਇਹ 'ਚ ਕਿਹੜੀ ਗੱਲ ਹੈ? ਜਾਨ, ਹਾਂ, ਜਾਨ ਬਚ ਗਈ, ਜਾਨ ਬਚ ਗਈ।
ਕਿਉਂਕਿ ਬੰਦਾ, ਮੈਂ ਅੱਗੇ ਵੀ ਕਰਦਾ ਹੁੰਦਾ ਵੀਡੀਓ 'ਚ ਵੀ ਕਈ ਵਾਰੀ ਗੱਲਬਾਤ, ਕਿ ਬੰਦਾ ਯਾਦ ਕਰੇ ਨਾ ਕਰੇ, ਪਰ ਇਹ ਗਾਂ ਜ਼ਰੂਰ ਯਾਦ ਕਰੂਗੀ।
ਨਾ ਯਾਦ ਜ਼ਰੂਰ ਯਾਦ ਕਰੂਗੀ ਵੀ ਜਾਨ ਬਚੀ।
ਜਿਹਦੀ ਜਾਨ ਬਚੀ ਹੈ ਨਾ, ਇਹਨੇ ਯਾਦ ਜ਼ਰੂਰ ਕਰਨਾ।
ਹਾਂ, ਨਹੀਂ ਤੇ ਕਈਆਂ ਕੋ ਡੰਡੇ ਖਾਣੇ ਸੀ, ਕਈਆਂ ਸੁੱਟਣੇ
ਨਹੀਂ, ਡੰਡੇ ਖਾਣੇ ਨੇ।
ਹਾਂ, ਸਹੀ ਗੱਲ ਹੈ ਜੀ।
ਸੀ, ਉਧਰ ਬਾਹਰ ਅੰਦਰ ਜਾਣਾ ਸੀ। ਵਧੀਆ ਘੈਂਟ ਬਿਲਕੁਲ, ਮੈਂ ਨਾ ਵਧੀਆ ਆ ਗਏ, ਨਜ਼ਾਰੇ ਵੱਜੇ ਹੈਗੇ, ਮੈਂ ਨਾ ਬਹੁਤ ਵਧੀਆ ਆ ਗਏ।
ਤੇ ਬਾਕੀ ਘੈਂਟ ਹੈ ਗੱਲਬਾਤ, ਕੰਮ ਕਾਰ ਵਧੀਆ ਲੱਗਦਾ ਹੈਂ। ਤੇ ਹੋਰ ਭਰਾ ਕੀ ਕਹਿਣਾ ਪ- ਜਾਂਦੇ ਜਾਂਦੇ ਕੀ ਢ- ਢਿੱਲੋਂ ਸਾਹਿਬ ਬਾਰੇ ਕੋਈ ਇੱਕ ਦੋ ਗੱਲ?
ਜਾਂਦੇ ਜਾਂਦੇ ਇਹ ਵੀ ਢਿੱਲੋਂ ਸਾਹਿਬ ਨੂੰ ਜਿੱਥੇ ਅੜਿਆ ਕੰਮ ਹੁੰਦਾ ਜ਼ਰੂਰ ਬੁਲਾਓ ਉੱਥੇ ਉਹਨਾਂ ਨੂੰ।
ਇਹ ਵੀ ਅੜਿਆ ਹੀ ਕੰਮ।
ਇਹ ਅੜਿਆ ਅੜਿਆ ਸੀ ਕੰਮ।
ਇਹ ਬਹੁਤਾ ਜ਼ਿਆਦਾ ਅੜਿਆ ਸੀ ਤੇ ਇਹਦੇ ਅੜਿਆ ਦਾ ਪਿਓ ਸੀ ਤੇ।
ਤੇ ਬਾਕੀ ਅਹ, ਘੈਂਟ ਲੱਗਦਾ ਕੰਮ ਭਰਾ ਦਾ।
ਬਹੁਤ ਵਧੀਆ, ਬਹੁਤ ਵਧੀਆ।
ਤੇ ਧੰਨਵਾਦ ਬਹੁਤ ਬਹੁਤ ਭਰਾ ਦਾ, ਜਿੰਨੀ ਕੁ ਵੀ ਗੱਲਬਾਤ ਕੀਤੀ ਆ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੇ ਜੇ ਤੁਹਾਡਾ ਦਿਲ ਕਰਦਾ ਵਾ, ਮਨ ਕਰਦਾ, ਤੇ ਨੰਬਰ ਆਪਣਾ ਬੋਲ ਸਕਦੇ ਹੋ ਤੁਸੀਂ।
ਹਾਂਜੀ, ਨੰਬਰ ਨੌਂ ਸੱਤ, ਆਹੋ,
ਜੇ ਕਿਸੇ ਨੂੰ ਸ਼ੰਕਾ ਹੋਊਗੀ, ਵਹਿਮ ਹੋਊਗਾ, ਤਾਂ ਫੋਨ ਆਊਗਾ ਤੇ ਵਹਿਮ ਕੱਢ ਦਿਓ ਉਹਦਾ।
ਕੋਈ ਗੱਲ ਨਹੀਂ, nine seven eight one eight five seven nine double seven.
ਲਓ ਜੀ, ਭਰਾ ਨੇ ਨੰਬਰ ਬੋਲਤਾ ਜੇ ਵਿੱਚ, ਜੇ ਕਿਸੇ ਨੂੰ ਸ਼ੱਕ ਹੈ। ਕਿਉਂ ਜੀ? ਜੇ ਕਿਸੇ ਨੂੰ ਸ਼ੱਕ ਹੈ, ਜਿਹਨੂੰ ਲੱਗਦਾ ਕਿ ਐਵੇਂ ਹੀ ਆ, ਉਦਾਂ ਹੀ ਆ, ਹਨਾ,
ਹਾਂ, ਸ਼ੱਕ ਕੱਢਿਆ।
ਹੂੰ ਹੂੰ
ਜਿਹਨੂੰ ਹੈਗਾ ਤੇ ਉਹ ਭਰਾ ਨੂੰ ਪੁੱਛ ਸਕਦਾ।
ਹਾਂ ਹਾਂ,
ਠੀਕ ਹੈ, ਧੰਨਵਾਦ ਹੈ ਭਰਾ ਦਾ ਬਹੁਤ ਬਹੁਤ, ਜਿੰਨੀ ਕੁ ਵੀ ਗੱਲਬਾਤ ਕੀਤੀ।
ਓਕੇ ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਵੀ ਜੀ।
ਧੰਨਵਾਦ, ਬਹੁਤ ਧੰਨਵਾਦ, ਧੰਨਵਾਦ, ਬਹੁਤ ਧੰਨਵਾਦ।
ਆਹ ਗਾਂ ਫਿਰ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਤੇ ਮੇਰੇ ਭਰਾ ਲਾਈਕ ਸਪੋਰਟ, ਕਿਉਂਕਿ ਅੜੇ ਕੰਮ ਨੇ ਭਰਾਵੋ, ਤੇ ਚੱਲੀਏ ਭਾਵੇਂ ਨਾ ਚੱਲੀਏ, ਪਰ ਰੁਕਣਾ ਨਹੀਂ ਆਪਾਂ ਭਰਾਵੋ, ਇਦਾਂ ਹੀ ਲੱਗੇ ਰਹਿਣਾ ਵਾ। ਤੇ ਇੱਕ ਸਪੈਸ਼ਲ ਲਿਸਟ ਬਣਾਵਾਂਗੇ। ਇੱਕ YouTube ਤੇ ਏਡੀ ਕੁ ਵੱਡੀ ਲਿਸਟ ਰਿਪੀਟਰਾਂ ਦੀ ਬਣ ਜਾਣੀ ਹੈ ਜਿਹਦੀ ਗਿਣਤੀ ਵੀ ਨਹੀਂ ਹੋਣੀ। ਪਿਆਰ ਕਰਨ ਵਾਲੇ ਤੇ ਪਿਆਰ ਕਰਨਗੇ ਵੀਡੀਓ ਨੂੰ, ਜਿਹੜੇ ਨਹੀਂ ਪਿਆਰ ਕਰਦੇ ਉਹ ਹੈਰਾਨ ਹੋਣਗੇ ਲਿਸਟਾਂ ਵੇਖ ਕੇ ਕਿ ਏਡੀ ਤਕੜੀ ਲਿਸਟ ਕਿੱਦਾਂ ਬਣ ਗਈ ਵੀ। ਪਰ ਉਹਦੀ ਕਿਰਪਾ ਨਾਲ ਲਿਸਟ ਬਣਨੀ ਆ। ਬਾਕੀ ਸਪੋਰਟ ਕਰਦੇ ਰਹੋ। ਪਿੰਡ ਪਾਰੋਵਾਲ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।